ਜੰਡਿਆਲਾ ਗੁਰੂ ਵਿਖੇ ਸ਼ਰੇਆਮ ਇੱਕ ਦੁਕਾਨ ਦੇ ਉੱਪਰ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਵੱਲੋਂ 8 ਤੋਂ 10 ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਚਲਦੇ ਦੁਕਾਨ ਤੇ ਕੰਮ ਕਰਨ ਵਾਲੀ ਲੜਕੀ ਦੀ ਲੱਤ ਵਿੱਚ ਗੋਲੀ ਲੱਗੀ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਵੀ ਦਾਖਲ ਕਰਵਾਇਆ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇੱਕ ਦਿਨ ਪਹਿਲਾਂ ਹੀ ਦੁਕਾਨ ਦੇ ਮਾਲਿਕ ਨੂੰ ਫਿਰੌਤੀ ਦਾ ਫੋਨ ਆਇਆ ਸੀ। ਜੰਡਿਆਲਾ ਹਲਕਾ ਦੇ ਵਿੱਚ ਸਨਸਨੀ ਫੈਲ ਗਈ ਤੇ ਵਪਾਰੀ ਡਰੇ ਹੋਏ ਹਨ। ਇਸ ਮੌਕੇ ਥਾਣਾ ਜੰਡਿਆਲਾ ਗੁਰੂ ਦੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ, ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਭਾਜੀ, ਇਹਦੇ ਪਤਾ ਨਹੀਂ ਇਹਨਾਂ ਨੂੰ ਕੱਲ੍ਹ ਦਾ ਕੋਈ, ਕੱਲ੍ਹ ਵੀ ਕੱਲ੍ਹ ਮਾਰ ਕੇ ਗਏ ਆਪਣੇ ਗੋਲੀ। ਕੱਲ੍ਹ ਗੋਲੀ ਨਾ ਵੱਜੀ ਨਹੀਂ, ਡਿੱਗ ਪਈ ਸੀ ਗੋਲੀ ਥੱਲੇ।
ਅੱਛਾ, ਕੱਲ੍ਹ ਵੀ ਆਏ ਸੀਗੇ?
ਹਾਂ, ਕੱਲ੍ਹ ਮੈਂ ਰਿਪੋਰਟ ਲਿਖਵਾਤੀ, ਪੁਲਿਸ ਨੇ ਲਿਖਵਾਈ ਰਿਪੋਰਟ।
ਅੱਛਾ ਜੀ।
ਅੱਜ ਫੇਰ ਮਾਰ ਕੇ ਗਿਆ, ਅੱਜ ਤੇ 8-10 ਰਾਉਂਡ ਮਾਰ ਕੇ ਗਿਆ। ਧਮਕੀ ਕੱਲ੍ਹ ਹੀ ਕਹਿੰਦੇ ਪਏ, ਕੱਲ੍ਹ ਹੀ ਕੋਈ ਕਹਿਣ ਦੇ ਸੀ ਕਿ ਅੱਜ ਤੇ ਹੋਰ ਕੋਈ ਪਹਿਲਾਂ ਕੋਈ ਗੱਲਬਾਤ ਨਹੀਂ। ਹਾਂ, ਕੋਮਲ ਲੜਕੀ ਆ, ਦੁਕਾਨ ਤੇ ਕੰਮ ਕਰਦੀ, ਉਹਦੇ ਲੱਗੀ। ਬਚਾਅ ਵਾ, ਪਰ ਗੋਲੀ ਆਰ ਪਾਰ ਹੋ ਗਈ।
ਇਹ ਇੱਥੇ ਸਤਿਗੁਰੂ ਰੈਡੀਮੇਡ ਗਾਰਮੈਂਟਸ ਵਾਲੇ ਹੈਗੇ ਆ, ਇਹਨਾਂ ਦਾ ਸ਼ੋਰੂਮ ਹੈ ਇੱਥੇ ਤੇ ਇਹਨਾਂ ਨੂੰ ਕੋਈ ਥ੍ਰੈਟ ਆਈ ਸੀਗੀ ਤੇ ਅੱਜ 2:54 ਮਿੰਟ ਤੇ ਕੋਈ ਨਾਮਾਲੂਮ ਵਿਅਕਤੀ ਮੋਟਰਸਾਈਕਲ ਤੇ ਆਏ ਆ ਤਿੰਨ ਜਣੇ। ਉਹਨਾਂ ਨੇ ਇਹਨਾਂ ਦੀ ਸ਼ੋਰੂਮ ਵੱਲ ਨੂੰ ਫਾਇਰ ਕੀਤੇ ਆ, ਜਿਹਦੇ 'ਚ ਇੱਕ ਇਹਨਾਂ ਦੀ ਜਿਹੜੀ ਸਰਵੈਂਟ ਆ ਉਹ ਇੰਜਰਡ ਹੋਈ ਆ, ਉਸਦੇ ਲੱਤ 'ਚ ਗੋਲੀ ਲੱਗੀ ਆ, ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ। ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਲਿਟੀਜ਼ ਹੁੰਦੀਆਂ ਉਹ ਅਸੀਂ ਕਰ ਰਹੇ ਆ ਤੇ ਜਲਦੀ ਜਿਹੜੇ ਇਹ ਹੈਗੇ ਆ ਇਨਸੀਡੈਂਟ ਦੇ ਅਪਰਾਧੀ ਆ, ਦੋਸ਼ੀ ਆ ਜਿਹੜੇ, ਉਹਨਾਂ ਨੂੰ ਟਰੇਸ ਕਰਕੇ ਤੇ ਟਰੈਕ ਕਰਕੇ ਤੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ। ਬਾਕੀ ਜਿਹੜੀ ਆ ਸਟੇਟਮੈਂਟ ਹਾਸਲ ਕੀਤੀ ਜਾ ਰਹੀ ਆ, ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਵੀ ਲੀਗਲ ਐਕਸ਼ਨ ਆ ਉਹ ਅਸੀਂ ਲੈ ਰਹੇ ਹਾਂ।